ਹਾਂਜੀ ਬੇਲੀਓ, ਅੱਜ ਮਿਊਜ਼ਿਕ ਸਿਸਟਮ ਲਾਇਆ, 12 ਇੰਚੀ ਦੋ ਬੇਸਾਂ, ਪੰਜ ਸਪੀਕਰ 6 ਇੰਚੀ। ਬਾਈ ਨੂੰ ਪੁੱਛਦੇ ਹਾਂ ਕਿਹੜਾ ਪਿੰਡ ਤੇ ਕਿਵੇਂ ਲੱਗੀ ਕੁਆਲਿਟੀ। ਹਾਂਜੀ ਬਾਈ, ਕੀ ਹਾਲ ਆ ਬਾਈ?
ਠੀਕ ਆ ਜੀ, ਵਧੀਆ।
ਬਾਈ, ਕਿਹੜਾ ਪਿੰਡ ਆ ਬਾਈ ਆਪਣਾ?
ਖੋਖਰਾ ਜੀ।
ਬਾਈ, ਕਿਵੇਂ ਲੱਗੀ ਮਿਊਜ਼ਿਕ ਸਿਸਟਮ ਦੀ ਆਵਾਜ਼ ਬਾਈ?
ਪੂਰਾ ਵਧੀਆ ਬਾਈ, ਸਿਰੇ ਹੀ ਆ।
ਕਿਵੇਂ ਕੁਆਲਿਟੀ ਦਾ ਫਰਕ ਹੈ ਬਾਈ?
ਪੂਰਾ ਵਧੀਆ, ਪਹਿਲਾਂ ਵੀ ਚੱਲਦੇ ਆਪਣੇ ਕੋਲੇ।
ਵਧੀਆ ਚੱਲਦੇ ਸੈੱਟ ਬਾਈ ਆਪਣੇ?
ਪੂਰੇ ਵਧੀਆ।
ਕਰਾਉਣੇ ਕੁਆਲਿਟੀ ਚੈੱਕ ਬਾਈ ਤੁਹਾਨੂੰ ਮਿਊਜ਼ਿਕ ਸਿਸਟਮ ਦੀ।
ਉਹ ਆਏ ਸੀ ਨਹੀਂ ਸੂਟ ਜੇ ਸਵਾਉਂਦਾ ਨਾ ਹੋਵੇ, ਪਰਚੀਆਂ ਦਾ ਉੱਤੇ ਗਾਉਂਦਾ ਨਾ ਹੋਵੇ, ਨਿਕਲ ਕੇ ਪਿੰਡੋਂ ਜਿਹੜਾ ਹੱਡ ਕੰਨ ਲਾਵੇ।